ਜੀ ਮਿੱਤਰੋ, ਕੀ ਹਾਲ ਚਾਲ? ਕਹਿੰਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਟਾਈਮ ਹੋ ਗਿਆ ਸਾਢੇ ਨੌ, ਪੌਣੇ ਦਸ ਦੇ ਨੇੜ, ਉਦੋਂ ਜ਼ਿਆਦਾ ਭਲਾ ਨਹੀਂ ਹੋ ਗਿਆ ਹੋਵੇ। ਹੈਂ, ਸਾਢੇ ਦਸ ਹੋਊਗਾ, ਸਾਢੇ ਦਸ ਵਾਲਾ ਟਾਈਮ ਲੱਗਦਾ ਨਹੀਂ ਨਾ। ਆਹ ਵੇਖੋ ਇੱਧਰ, ਤੇ ਮੌਸਮ ਅੱਜ ਫੇਰ ਠੰਡ ਵਾਲਾ ਹੀ ਹੈਗਾ। ਬਾਪੂ ਫੇਰ ਇੱਥੇ ਬੈਠਿਆ, ਅੱਜ ਬਿਨਾਂ ਧੂਈ ਤੋਂ ਬੈਠੇ ਆ। ਹੈ ਅੱਡਾ ਪੱਕਾ ਕਰ ਲਿਆ ਹੈ ਇਹ।
ਪੱਕਾ ਕਰ ਲਿਆ।
ਕੋਈ ਨਹੀਂ, ਵੇੜਿਆ ਕੀ ਮਾਹੌਲ ਬਣਦਾ, ਵੇਖੋ ਤੁਸੀਂ ਮੌਸਮ। ਕਹਿੰਦੇ ਹੁਣ ਆਪਾਂ ਚੱਲੇ ਆ, ਪਾਪੇ ਨੂੰ ਨਾਲ ਲੈ ਲਿਆ, ਬਾਪੂ ਵੀ ਨਾਲ ਆ। ਕਹਿੰਦੇ ਆਪਣੇ ਤੇ ਮੈਸ ਦੇਖਣ ਚੱਲੇ ਆ। ਕਿਹੜਾ ਪਿੰਡ ਸੀ ਬਾਪੂ?
ਖਾਈ।
ਖਾਈ, ਖਾਈ ਚੱਲੇ ਆ ਬਾਈ। ਤੇ ਕਰੋ ਚੈੱਕ ਇੱਧਰ, ਜੀਦੇ ਪਹੁੰਚ ਗਏ ਆ। ਜੀਦਾ ਥੋੜਾ ਗਾਹਾਂ, ਮਤਲਬ ਜੀਦੇ ਪਹੁੰਚਣ ਵਾਲੇ ਆ। ਵਿਖਾਉਣੇ ਆ ਤੁਹਾਨੂੰ ਸਾਰਾ ਮਾਹੌਲ ਸ਼ੌਲ। ਜੀ ਮਿੱਤਰੋ, ਰਮਾਣੇ ਕਣੀ ਨੂੰ ਚੱਲੇ, ਨਿਉਰ ਤੋਂ ਰਮਾਣਾ, ਰਮਾਣੇ ਤੋਂ ਪਤਾ ਨਹੀਂ ਕਿੱਧਰ ਨੂੰ ਜਾਣਗੇ, ਆਪੇ ਲੈ ਜਾਣ।
ਨਿਉਰ ਤੋਂ ਕਣੀਆਂ।
ਨਿਉਰ ਤੋਂ ਘਣੀਆਂ ਸੱਚ,
ਆਏ ਤੋਂ ਇਹ ਸੱਚ, ਰਮਾਣਾ ਤੋਂ ਕਣੀਆਂ,
ਰਮਾਣੇ ਤੋਂ ਘਣੀਆਂ ਜਾਣਾ। ਕਰੋ ਚੈੱਕ ਇੱਧਰ, ਘਣੀਆਂ, ਮਲੂਕਾ, ਕੋਠੇ ਗੁਰੂ ਗਏ, ਉਹ ਦੁਗਾ ਬਸ ਗਾਂ ਦੀ ਗਾਂ।
ਭਗਤਾ।
ਭਗਤ ਆ ਗਿਆ।
ਕੋਠਾ ਭਗਤਾ।
ਹਾਂ, ਭਗਤੇ ਤੋਂ ਫਿਰ ਦੋ ਪਿੰਡ ਜੇ ਹੋਰ ਆ, ਫਿਰ ਆ ਜੂ ਆਪਾਂ ਜਿੱਥੇ ਜਾਣਾ।
ਜਲਾਲ ਆ ਜੂਗਾ।
ਕਰੋ ਚੈੱਕ ਮਾਹੌਲ ਪੂਰਾ। ਪਾਪਾ ਚਲਾਉਂਦਾ ਆਪਣਾ ਗੱਡੀ। ਤੱਕ ਵੀ ਮਿੱਤਰੋ ਕਹਿੰਦੇ ਮਲੂਕੇ ਕੇ ਕੋਠੇ, ਉਹ ਜਿਹੜਾ ਰਾਵਣ ਕੋਠੇ ਗੁਰੂ ਕਾ ਨਾ, ਉਹਦਾ ਪਿੰਡ ਆ ਗਿਆ। ਰਾਵਣ ਕੋਠੇ ਗੁਰੂ ਕੇ ਦੀ ਤੁਸੀਂ ਵੀਡੀਓ ਦੇਖੀ ਹੋਣੀ ਇੰਸਟਾ ਤੇ ਬਹੁਤ ਚੱਲਦਾ ਉਹ, ਐ ਲੰਮੀਆਂ ਜਿਹੀਆਂ ਮੁੱਛਾਂ ਵਾਲਾ ਏ ਜੇ ਆ ਉਹਦਾ ਗੇਟ, ਜਿਹੜਾ ਗੇਟ ਦਿਖਾਇਆ ਸੀ ਉਹਨੇ ਵੀਡੀਓ 'ਚ, ਰਾਵਣ ਕੋਠੇ ਗੁਰੂ ਕੇ ਵਾਲਾ। ਤੇ ਕਰੋ ਚੈੱਕ ਕਹਿੰਦੇ, ਤੇ ਆਪਾਂ ਆ ਗਏ ਕੋਠੇ ਗੁਰੂ ਕੇ ਟੱਪਣ ਵੀ ਪਹੁੰਚਦੇ ਆ। ਹਾਂ, ਟੱਪੇ ਨਹੀਂ ਹਜੇ, ਮਲੂਕਾ ਟੱਪ ਗਏ। ਬਸ ਉੱਪੜਦੇ ਆ ਉੱਥੇ, ਹੁਣ ਸਿੱਧਾ ਤੁਹਾਨੂੰ ਉੱਥੇ ਹੀ ਮਿਲਦੇ ਆ ਆਪਾਂ ਜਾ ਕੇ, ਜਿੱਥੇ ਆਪਾਂ ਮੈਂ ਵੇਖਣੀ ਆ। ਜੀ ਮਿੱਤਰੋ, ਕਹਿੰਦੇ ਆਓ ਕਰੋ ਚੈੱਕ, ਉਹ ਉਹ ਉੱਥੇ ਜੇ ਰੋਜ਼ ਫਿਰਦਾ ਕਹਿੰਦੇ ਕਾਲਾ ਰੋਜ਼।
ਆ ਗਏ ਵਿੱਚ
ਹਾਂ, ਆ ਗਿਆ, ਉਧਰ ਫਿਰਦਾ ਉਹ ਖੇਤ 'ਚ। ਇੱਧਰ ਰੋਜ਼ ਵੀ ਹੈਗੇ। ਪਹੁੰਚ ਗਏ ਆਪਾਂ, ਕਿਹੜਾ ਕਾਂਗੜ, ਕਾਂਗੜ ਪਹੁੰਚ ਗਏ, ਦੀਨੇ ਕਾਂਗੜ।
ਦੀਨੇ ਕਾਂਗੜ।
ਕਰੋ ਚੈੱਕ, ਰੋਜ਼ ਫਿਰਦਾ ਸੀ, ਜੇ ਦਿਸ ਗਿਆ ਤਾਂ ਦੱਸਿਓ। ਮੈਨੂੰ ਤਾਂ ਦਿਸ ਗਿਆ ਵੀਡੀਓ ਦਾ, ਵੀਡੀਓ ਤਾਂ ਦਿਸਿਆ, ਮਾੜਾ ਜਿਹਾ ਦਿਸਿਆ ਉੱਥੇ ਨਾ, ਪੱਤੀਆਂ ਜਿਹੀਆਂ ਆ ਗਈਆਂ ਤਾਂ ਕਰਕੇ ਕਹਿੰਦੇ ਹਜੂਮ ਤਾਂ ਕਰਿਆ ਸੀ ਮੈਂ। ਚੱਲ ਕੋਈ ਨਹੀਂ। ਕਹਿੰਦੇ ਆਹ ਠੱਲ ਤੀ ਲਿਆ ਕੇ ਝੋਟੀ ਇੱਥੇ ਬਾਥਰੂਮ ਬੂਥਰੂਮ ਕਰ ਲਗੇ ਮੈਂ ਕਿਹਾ। ਤੇ ਆਪਾਂ ਪਹੁੰਚ ਗਏ ਖਾਈ, ਉਹਨਾਂ ਦੇ ਘਰੇ ਪਹੁੰਚਦੇ ਹੁਣ ਸਿੱਧਾ।
ਇੱਥੇ ਆਪਾਂ ਕਰਦੇ ਆਂ ਡਰਾਈਵ, ਡਰਾਈਵ ਕਰਦੇ ਆਂ, ਡਰਾਈਵ ਹੈ, ਡਰਾਈਵ ਡਰਿਊ ਡਰਿਵਨ ਆਪਾਂ ਕਰਾਂਗੇ ਕਰਕੇ ਇੱਥੋਂ ਕੁ ਦੋ ਪੰਜ ਸੱਤ ਕਿਲੋਮੀਟਰ। ਆਹ ਦੇਖੋ ਸੜਕ ਜੀ ਪੱਟੀ ਬੈਠੇ ਆ ਬਾਈ, ਪਾਈਆਂ ਪਾਈ ਜਾਂਦੇ ਆ। ਮਿੱਤਰੋ ਕਹਿੰਦੇ ਪਹੁੰਚ ਗਏ ਬਾਈ ਕੇ ਘਰੇ। ਮੈਸਾਂ ਵੇਖੀ ਜਾਂਦਾ ਬਾਪੂ ਆਪਣਾ। ਆਹ ਦੇਖੋ ਇੱਕ ਨਿੱਕੀ ਜਿਹੀ ਬੱਚੀ। ਓਏ ਚਾਉ ਚਾਉ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਇਹ ਤਾਂ ਪੰਗੇ ਲੈਂਦੀ ਆ। ਨਹੀਂ ਮਿੱਤਰੋ ਕਹਿੰਦੇ ਉੱਥੋਂ ਤਾਂ ਮੁੜਿਆ ਕੋਈ ਫਿੱਟ ਨਹੀਂ ਆਏਗੀ, ਆਪਾਂ ਡਰਾਈਵ ਕਰੀ ਜਾਂਦੇ ਹੈਗੇ। ਘਰੇ ਪਹੁੰਚ ਕੇ ਦੱਸਦੇ ਆ ਤੁਹਾਨੂੰ ਸਾਰੀ ਕਹਾਣੀ। ਕਰੋ ਚੈੱਕ, ਬਾਜੇਖਾਨੇ ਉੱਪੜ ਗਏ, ਬਾਜਾਖਾਨਾ ਟੱਪਿਆ ਮਤਲਬ। ਡਰਾਈਵ ਕਰੀ ਜਾਂਦੇ, ਡਰਾਈਵ ਕਰ ਲਗੇ, ਫਿਰ ਕਰਦੇ ਆ ਤੁਹਾਡੇ ਨਾਲ ਘਰੇ ਪਹੁੰਚ ਕੇ ਗੱਲ। ਤੇ ਮਿੱਤਰੋ ਕਹਿੰਦੇ ਪਾਪੇ ਨੂੰ ਫੜਾਤੀ ਇੱਥੇ ਟੋਲ ਟੈਕਸ ਕੋਲੇ ਆ ਕੇ ਚੀਜ਼ੇ। ਮੈਂ ਕਿਹਾ ਇੱਥੇ ਖੜੇ ਹੁੰਦੇ ਆ ਨਾਕਾ ਜਿਹਾ ਲਈ, ਕੀ ਪਤਾ ਰੋਕ ਹੀ ਨਾ ਲੈਣ ਹਨਾ। ਤੇ ਕਰੋ ਚੈੱਕ, ਪਹੁੰਚੀ ਜਾਂਦੇ ਆ ਘਰੇ। ਉੱਥੇ ਯਾਰ ਗਏ ਸੀਗੇ, ਮਤਲਬ ਵੀ ਇੱਕ ਫਿੱਟ ਆਈ ਸੀ, ਰੇਟ ਵਾਲਾ ਜ਼ਿਆਦੇ ਮੰਗੀ ਬੈਠਾ, ਡੂੜ ਦੂੜ ਦੇ ਰੇਟ ਮੰਗੀ ਬੈਠੇ ਆ ਵੀ ਹੁਣ ਇੰਨਾ ਤਾਂ ਕਿੱਥੇ ਲਾਵੇ, ਲੱਖ ਲੁੱਖ ਤਾਂ ਬੰਦਾ ਚੱਲ ਚੱਲ ਜਾਂਦਾ ਹੁੰਦਾ ਹਨਾ। ਤੇ ਕੋਈ ਨਹੀਂ, ਹੋਰ ਵੇਖ ਲਾਂਗੇ। ਜੇ ਤੁਹਾਡੇ ਕੋਲੇ, ਤੁਹਾਨੂੰ ਦੱਸਿਆ, ਜੇ ਕਿਸੇ ਕੋਲੇ ਖੜੀ ਆ ਤਾਂ ਦੱਸ ਦਿਓ ਆਪਾਂ ਨੂੰ। ਠੀਕ ਹੈ ਮਿੱਤਰੋ, ਘਰੇ ਕਹਿੰਦੇ ਤੇ ਠੱਲਤੀ ਗੱਡੀ ਆਪਾਂ ਤੇ ਆਰ ਤੇ ਬਾਪੂ ਵਰਗੇ ਸਾਰੇ ਘਰੇ, ਪਾਪਾ ਵੀ ਡੈਵੀ ਨੇ ਘੇਰ ਲਿਆ, ਪਾਪੇ ਨੂੰ ਘੇਰ ਲਿਆ ਡੈਵੀ ਨੇ, ਕਹਿੰਦੀ ਮੈਂ ਨਹੀਂ ਜਾਣ ਦਿੰਦੀ, ਡੈਵੀ ਵੜ ਦਿੰਦੀ। ਨਹੀਂ ਪੁੱਤ, ਖੜ ਜਾ, ਖੜ ਜਾ, ਖੜ ਜਾ, ਪਿੱਛੇ ਪਿੱਛੇ ਖੜ ਜੀ, ਖੜ ਜੀ, ਖੜ ਜੀ, ਤੋ ਮਾਰੂ ਕੰਨ ਤੇ। ਡੈਵੀ ਵੀ ਖੋਆ ਲੈ ਕੇ ਆਈ ਆ ਕਹਿੰਦੇ।
ਖੜ ਜਾ, ਖੜ ਜਾ, ਆਏ ਨਾ ਬਣਾਈ।
ਕਿਵੇਂ ਬਣਾਉਣੀ ਆ?
ਰੁਕ ਜਾ, ਰੁਕ ਜਾ, ਸਹੀ ਹੋ ਜਾ।
ਅੱਛਾ, ਸਹੀ ਹੋ ਜਾ ਪਹਿਲਾਂ ਹੈ, ਫੇਰ ਬਣੂ ਹੈ। ਚਲੋ ਚੱਕ ਬਾਬੇ, ਹੱਥ ਹੋ ਗਿਆ ਹੁਣ। ਹੁਣ ਲਿਆ ਵੱਡੀ ਮੀਆਂ ਦੀ ਮੈਨੂੰ।
ਲੈ ਖੋਆ ਚੱਕੋ।
ਹਾਂ, ਖਾਣੇ ਆ ਬਸ। ਐਨਕਾਂ ਲਾ ਕੇ ਮਾਸਟਰ ਬਣੀ ਫਿਰਦੇ ਆ।
ਲੈ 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 ਲੈ, ਮੈਂ ਤਾਂ।
ਪਾ ਕੇ ਆਉਣਾ ਕਹਿੰਦੇ ਦੁੱਧ। ਚੱਲਦੇ ਆ ਮੰਡੀ ਨੂੰ, ਕਰੋ ਚੈੱਕ ਮਾਹੌਲ। ਦੁੱਧ ਕੇ ਕਹਿੰਦੇ ਮੰਡੀ ਪਾਉਣੇ ਆ ਦੁੱਧ ਇਹਨਾਂ ਦੇ, ਦੋਧੀ ਯੂਨੀਅਨ, ਯੂਨੀਅਨਾਂ ਦੀ ਦੋਧੀ, ਦੁੱਧੀਆਂ ਦੀ ਯੂਨੀਅਨ, ਪਾਉਣੇ ਇੱਥੇ ਦੁੱਧ। ਅੰਕਲ ਤੋਂ ਲੈ ਕੇ ਹੱਥ ਪੌੜੀਆਂ ਤੇ ਹੁਣ ਚੱਲੇ ਆ ਘਰ ਨੂੰ ਹੈ, ਘਰ ਨੂੰ ਤੇ ਘਰ ਨੂੰ। ਉਧਰ ਕਰੋ ਚੈੱਕ, ਠੰਡ ਹੋ ਗਈ ਬਹੁਤ ਜ਼ਿਆਦੇ। ਅੱਜ ਦਾ ਬਲੌਗ ਯਾਰ ਆਪਣਾ ਹੀ ਟੱਪ ਗਿਆ। ਉੱਧਰ ਗਏ ਨਾ, ਸਾਰਾ ਦਿਨ ਲੈ ਗਿਆ ਆਪਣਾ ਉੱਥੇ, ਆਪਾਂ ਗਏ ਸੀ ਨਾ ਉੱਥੇ। ਤੇ ਚੱਲ ਕੋਈ ਨਹੀਂ, ਹੋ ਜਾਂਦਾ ਹੁੰਦਾ ਮਾਹੌਲ ਪੂਰਾ ਵੇ ਵੀ। ਚਲੋ ਚੱਲਦੇ ਆ ਘਰ ਨੂੰ ਹੁਣ। ਅੱਜ ਦਾ ਬਲੌਗ ਯਾਰ ਇੰਨਾ ਹੀ ਸੀ। ਅੱਜ ਦਾ ਬਲੌਗ ਨੂੰ ਸਾਰਾ ਹੀ ਟੱਪ ਗਿਆ ਆਪਾਂ ਉੱਥੇ, ਕੋ ਉਹ ਵੀ ਨਹੀਂ ਹੋਇਆ ਆਪਣੇ ਤੋਂ ਸੈੱਟ ਕੰਮ। ਤੇ ਅੱਜ ਦੇ ਵਲੌਗ 'ਚ ਬਸ ਆਹੀ ਸੀਗਾ। ਤੇ ਕੋਈ ਨਹੀਂ, ਕੱਲ ਨੂੰ ਹੋਰ ਵਧੀਆ ਵਲੌਗ ਆਊਗਾ। ਕੰਟੈਂਟ ਥੋੜੇ ਕੰਟੈਂਟ ਦਾ ਘਾਟਾ ਪੈ ਰਿਹਾ ਤੇ ਬਸ ਤੁਸੀਂ ਆਪਣੇ ਚੈਨਲ ਨਾਲ ਜੁੜੇ ਰਹੋ। ਪਰ ਤੁਸੀਂ ਵੀਡੀਓ ਨੂੰ ਕਰੋ ਲਾਈਕ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਹਾਨੂੰ ਕੱਲ ਨੂੰ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ। ਬਾਏ।